ਇਹਦਾ ਪੁਰਾਣਾ ਖੁੰਡ ਹੈਗਾ ਲੈ ਉੱਤੇ ਦਿਖਾ।
ਸਾਨੂੰ ਪਤਾ
ਦੇਖੋ ਗੇਅਰ ਕਿਵੇਂ ਪਾਉਂਦਾ ਤੇ
ਆਸੀ ਮੱਚੂ ਆ ਜਾ ਸੀ।
ਦੇ।
ਅੱਲੀ ਡੁੱਲ ਗਿਆ। ਆਏ ਹਾਏ, ਉਹ ਬ੍ਰੇਕ ਤੇ ਤੇਰਾ ਚੱਲਿਆ ਡਰਾਈਵਰ ਤੇਰਾ ਮੱਚ ਗਿਆ।
ਮੱਚ ਨਾ ਖਰਾਬ ਏ।
ਪੂਰਾ ਉਹ ਡਰਾਈਵਰ
ਡਰਾਈਵਰ ਪੁਰਾਣਾ ਖੁੰਡ ਆ।
ਕੜਿਆ ਹੋਇਆ।
ਹੂੰ, ਝੋਟੀ ਦਾ ਡਰਾਈਵਰ ਆ, ਝੋਟੀ ਦਾ। ਇਹ ਟਿੱਬਿਆਂ ਦੇ ਟਿੱਬੇ ਖਾ ਗਿਆ।
ਕਾਕੀ ਡਰਾਈਵਰ ਹੀ ਆ ਇਹ, ਕਾਕੀ ਡਰਾਈਵਰੀ।
ਇਸ਼ਾਰੇ ਕਰ ਕਰ ਦੱਸਦਾ ਉਹਨੂੰ ਸਹੇਲੀਆਂ ਨਾਲ ਵੀ ਇੱਥੇ ਇੱਥੇ ਬਾਹਰ ਇਹ ਤਾਂ।
ਮੂਰੇ ਮੂਰੇ ਜਾਂਦੀ ਭਰ ਲੈ ਨੂੰ, ਬੈਕ ਤਾਂ ਇਹਨੇ ਆਉਣਾ ਨਹੀਂ।
ਜੀ ਇੱਕ ਰਾਏ ਬੇਨਤੀ ਹੈ, ਕਹਿੰਦੇ ਲੱਖੀ ਕਹਿੰਦਾ ਵੀ ਇਹਨੂੰ ਮੂਹਰੇ ਮੂਹਰੇ ਜਾਂਦੀ ਭਰ ਲਓ, ਬੈਕ ਤਾਂ ਇਹ ਆਉਂਦਾ ਨਹੀਂ।
ਓਏ ਮੂਰੇ ਮੂਰੇ ਭਰ ਲਾ, ਬੈਕ ਤਾਂ ਇਹਨੇ ਆਉਣਾ।
ਆਊਗਾ ਵਾ ਕਰ ਮੈਂ ਕਹਿੰਦੇ ਗੇਅਰ ਮੂੰਹ ਤੇ ਹੁੰਦੇ ਆ।
ਮੱਚ ਜੂ ਇਹ,
ਟਰਾਲੀ ਵੀ ਖੁੱਲੀ ਆ।
ਕਾਕਾ ਫੇਮਸ ਹੋ ਜੂ ਰਾਤੋਂ ਰਾਤ।
ਇੱਕ ਟਰਾਲੀ ਨਾਲ ਆਪਣੇ ਪੈਪ ਫੁੱਲ ਹੋ ਜਾਣਗੇ,
ਖੇਤ ਪਾਉਣੀ ਆ ਇਹ, ਖੇਤ ਪਾਉਣੀ ਆ, ਵਾਧੂ ਆ।
ਲੈ ਜਾਂਗੇ। ਹਾਂ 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 ਨਾ ਨਾ,
ਆਸਾ ਨਹੀਂ ਚੜਦਾ ਬਈ।
ਆ ਨਾ ਖਾਤੇ ਜੀ।
ਇਹ ਇਹ ਨਹੀਂ ਚੜਦਾ ਮੇਰਾ ਹਾਲਾ, ਇਹ ਕਿੱਥੇ
ਓਏ ਓਏ ਓਏ, ਇੱਧਰ ਪਿੱਛੇ ਹੁੰਦਾ ਉਹ ਮਸ਼ੀਨ ਜੀ ਰੇਤਾ ਲੀਕ ਹੀ ਵਾਲਾ ਕਰਦੀ ਆ ਚਾਰੇ ਪਾਸੇ।
ਇਹ ਬਈ ਪਟਾ ਇਹਦਾ ਹੋ ਹੋਇਆ ਪਿਆ, ਪਟਾ ਘਸਿਆ ਪਿਆ।
ਇੱਧਰ ਆ ਜਾ ਬਾਬੇ ਨਹੀਂ ਤਾਂ ਉੱਤੇ ਚੜਾ ਦੇ ਉਹ।
ਕਹਿੰਦੇ ਆਸਾ ਆਊ ਬੈਕ ਹੁਣ ਮਿੱਤਰੋ।
ਆ ਸੀ ਫੁੱਟੂ।
ਪਰੇ ਕਰ ਲਾ, ਪਰਾ ਕਰ ਲਾ ਪਰਾਂ।
ਪਹਿਲੇ ਹੀ ਫਿਕਰ ਪਿਆ ਆਹ ਤੋਰ ਤਾਂ ਲੈ।
ਉਹਦਾ ਪਰੀ ਆ, ਬਹੁਤ ਜਗ੍ਹਾ ਪਈ ਆ।
ਜਾਣ ਦੇ ਹੌਲੀ ਹੌਲੀ ਇਧਰ ਨੂੰ ਰੱਖ।
ਪੰਪ ਦੇਖ ਤਿਆਰ ਕਰ
ਇਹ ਇਹ ਉਹਦਾ ਮਗਰਾਟ ਭੰਨੂ।
ਮੱਚ ਗਿਆ।
ਹੁਣ ਤੋੜ ਕੇ ਦਿਖਾ ਦੇ ਬੈਕ ਇਹਨੂੰ ਮੰਮਾ ਨਹੀਂ।
ਉਹ ਰਾਮ
ਬ੍ਰੇਕ ਕਿਉਂ ਨਹੀਂ ਦੱਬਦਾ ਇਹ? ਦੇਖੀ ਮਾੜਾ ਜ਼ੂਮ ਕਰਕੇ ਦਿਖਾਈ ਬ੍ਰੇਕਾਂ ਤੇ ਕਿਵੇਂ ਖੜਾ ਹੈਗਾ।
ਖੜਾ ਹੋ ਗਿਆ ਬ੍ਰੇਕਾਂ ਤੇ। ਟੈਂ ਜੋ ਜੋ ਹਨੀ ਸਿੰਘ।
ਠੀਕ ਆ।
ਮਸ਼ੀਨ ਮਸ਼ੀਨ ਟੇਢੀ ਹੋ ਗਈ। ਓਏ ਉਹ ਦਿਖਾ ਦੇ ਤੈਨੂੰ ਐਂ ਸਿੱਧੀ ਨਾ ਬ੍ਰੇਕਾਂ ਤੇ।